ਰਾਮ ਨਰਾਇਣ ਆਰਾਮ ਆਵੇਗਾ ਹਾਜੀ ਸਰ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਅਭਿਆਨ ਚਲਾਇਆ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਹ ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਤੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਸੀਨੀਅਰ ਆਫੀਸਰ ਦੀ ਜੁੜੀ ਲਾਈ ਹੈ ਸੋ ਉਹਦੇ ਅੰਦਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅਮਰਸਨ ਕਰ ਲਈ ਹੈ ਸਰ ਜਿਹੜੀ ਬਾਥਰੂਮ ਮਾਜੂ ਦੇ ਵਿੱਚ ਜਿਹੜੇ ਨਾ ਕਾਫੀ ਪੀੜੀ ਪਿਆਰੀ ਦਿਨ ਰਾਤ ਦੀ ਡਿਊਟੀ ਕਰ ਰਹੇ ਇਹਨਾਂ ਦੇ ਤੋਂ ਬੋਲ ਬਾਰ ਬੜੀ ਹੈ ਸਾਡੀ ਬਹੁਤ ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ ਦਲੇਰ ਪੰਜਾਬ ਪੁਲਿਸ ਤੇ ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰ ਰਹੇ ਹੈਗੇ ਸਰ ਨਸ਼ੇ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ ਤਾਂ ਉਸ ਜੇਕਰ ਪੰਜਾਬ ਪੁਲਿਸ ਜੋ ਮੁਲਾਜ਼ਮ ਦੀ ਗੱਲ ਕਰੀਏ ਲੇਡੀਜ਼ ਮੁਲਾਜ਼ਮ ਬੜੀ ਸੀਗੀ ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਹੈ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀ ਜੋ ਲੀਗਲ ਦੇਖੋ ਜੀ ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਹਾਂ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲਿਸ਼ਨ ਹੋ ਰਹੀ ਹੈ ਇਹ ਜਿਹੜੀ ਕੰਸਰਨਡ ਏਜੰਸੀ ਹੈ ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੇ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ ਸੋ ਐਸ ਪਰ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਕ ਕੰਸਰਨਡ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੇ ਸਰ ਤੁਸੀਂ ਆ ਜੀ ਕਾਫੀ ਆ ਇਟੈਕ ਨਾ ਕੇ ਚੈੱਕ ਕੀਤੇ ਉਹ ਤਕਰੀਬਨ 24 ਘੰਟੇ ਚੈੱਕ ਕਰਦੇ ਕਿਵੇਂ ਦਾ ਰਿਪੋਰਟ ਹੈ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ ਦਾ ਮੋਰਲ ਕਿਵੇਂ ਦਾ ਨਹੀਂ ਫੋਰਸ ਦਾ ਮੋਰਲ ਹਾਈ ਹੈ ਜੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਸਜਾਗ ਹੈਗੀ ਅਲਰਟ ਹੈ ਤੇ ਸਟੇਟ ਨੂੰ ਸੁਰੱਖਿਅਤ ਤੇ ਮਹਿਫੂਜ਼ ਰੱਖਣ ਲਈ ਬਿਓ ਸਰ ਕਿੰਨੀ ਕਿ ਵੱਡੀ ਚੁਣੌਤੀ ਹੈ ਦੇਖੋ ਜੀ ਅਸੀਂ ਕੋਈ ਵੀ ਵੱਡੀ ਤੋਂ ਵੱਡੀ ਚੁਣੌਤੀ ਹੋਵੇ ਪੰਜਾਬ ਪੁਲਿਸ ਨੇ ਹਮੇਸ਼ਾ ਚੁਣੌਤੀ ਨੂੰ ਫੇਸ ਕੀਤਾ ਹੈਗਾ ਤੇ ਅਸੀਂ ਸਟੇਟ ਨੂੰ ਪੂਰੀ ਤਰ੍ਹਾਂ ਸਿਕਿਉਰ ਰੱਖਾਂਗੇ ਜਿਹੜੇ ਜਦ ਤੱਕ ਇਹ ਪੁਲੂ ਚਲਾਇਆ ਜਾ ਰਿਹਾ ਜੀ ਸਰਕਾਰੀ ਪੈਸੇ ਦੀ ਮਦਦ ਜਾਵੇ ਤੇ ਕਿੰਨੇ 30 ਤੋਂ ਜ਼ਿਆਦਾ ਕਾਮਯਾਬੀ ਮਿਲ ਚੁੱਕੀ ਦੇਖੋ ਸਾਨੂੰ ਕਾਫੀ ਕਾਮਯਾਬੀ ਮਿਲੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਖੁੱਲ ਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ ਅਸੀਂ ਤੁਹਾਡੇ ਨਾਲ ਮੋੜਾ ਤੋਂ ਮੋੜਾ ਲਾ ਕੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਬਿਲਕੁਲ ਡਰੱਗ ਫ੍ਰੀ ਕਰਾਂਗੇ ਹੁਣ ਵੀ ਸਰ ਜੀ ਕੋਈ ਤੁਸੀਂ ਪਾਇਨ ਦਾ ਤਾਂ ਦੇਣਾ ਚਾਹੋ ਕਿ ਜੇ ਵੀ ਕੋਈ ਛੱਡ ਕੇ ਇਸ ਕੰਮਾਂ ਨੂੰ ਛੱਡ ਕੇ ਆਉਣਾ ਚਾਹੁੰਦਾ ਹੈ। ਵੀ ਦੇਖੋ ਜੇ ਤਾਂ ਜੇ ਤਾਂ ਕੋਈ ਵਿਕਟਮ ਹੈਗੇ ਅਸੀਂ ਵੈਲਕਮ ਕਰਦੇ ਹਾਂ ਕਿ ਤੁਸੀਂ ਨਸ਼ਾ ਨੂੰ ਛੱਡੋ ਤੁਸੀਂ ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਪ੍ਰਸ਼ਾਸਨ ਜਿਹੜਾ ਤੇ ਪੰਜਾਬ ਸਰਕਾਰ ਜਿਹੜਾ ਹੈਗਾ ਉਹਨਾਂ ਨੂੰ ਐਸ ਵਿਕਟਮ ਸਮਝਦੀ ਹੈ। ਸਰ ਐਂਟੀ ਡਰੋਨ ਸਿਸਟਮ ਕਿੰਨਾ ਕਾਮਯਾਬ ਹੋ ਰਿਹਾ ਹੈ? ਐਂਟੀ ਡਰੋਨ ਸਿਸਟਮ ਕਾਫੀ ਕਾਮਯਾਬ ਹੈ। ਬੀਐਸਐਫ ਨੇ ਡਿਪਲੋਏ ਕੀਤੇ ਹੈਗੇ ਤੇ ਅਸੀਂ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਹੀ ਅਸੀਂ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਜਿਹੜਾ ਚੈਲੰਜ ਹੈਗਾ ਉਸ ਨੂੰ ਅਸੀਂ ਜਿਹੜਾ ਹੈਗਾ ਕੰਟਰੋਲ ਕਰਾਂਗੇ ਹੋਮ ਗਾਰਡ ਦੀ ਸਰ ਡਿਪਲॉयਮੈਂਟ ਕਰੂ ਤਾਂ ਕੋ ਹੋ ਜੇਗੀ ਕੋਈ ਇਹ ਕੰਮ ਸ਼ੁਰੂ ਹੋ ਗਿਆ ਜੀ ਇਹ ਸੈਕਿੰਡ ਲਾਈਨ ਆਫ ਡਿਫੈਂਸ ਤੇ ਜਿਵੇਂ ਹੋਮ ਗਾਰਡਸ ਡਿਪਲੋਏ ਕੀਤੇ ਜਾ ਰਹੇ ਆ ਐਂਟੀ ਡਰੋਨ ਸਿਸਟਮ ਲੱਗਨਗੇ ਤੇ ਪੁਲਿਸ ਨੂੰ ਅਸੀਂ ਮਾਡਰਨ ਵਾਹਨਸ ਤੇ ਮਾਡਰਨ ਇਕੁਪਮੈਂਟ ਦੇ ਕੇ ਸਾਡੇ ਸੀਸੀਟੀਵੀਜ਼ ਵੀ ਲੱਗ ਰਹੇ ਹੈਗੇ ਤੇ तकरीबन 2100 ਸੀਸੀਟੀਵੀ ਜਿਹੜੇ ਹੈਗੇ ਉਹ 700 ਪੁਆਇੰਟਾਂ ਤੇ ਪੂਰੇ ਬਾਰਡਰ ਤੇ ਲਾਏ ਜਾਣਗੇ ਜੀ ਸਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚੈਲੰਜਸ ਆ ਐਡੀ ਸੋਸ਼ਲ ਐਲੀਮੈਂਟ ਕਾਫੀ ਆਜ ਕੱਲ ਇੱਕ ਗਲਤ ਫੈਸਲਾ ਪਾ ਦਿੰਦੇ ਆ ਕਿ ਆ ਆ ਵੀ ਕਰਤਾ ਪਰ ਉਹ ਹੋਇਆ ਹੁੰਦਾ ਨਹੀਂ ਹੈ ਜੀ ਇਸ ਨੂੰ ਕਿੰਨਾ ਚੱਲਦਾ ਨਹੀਂ ਆ ਦੇਖੋ ਜੀ ਫੇਕ ਨਿਊਜ਼ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਆ ਉਸ ਨੂੰ ਰਿਬੱਟ ਕੀਤਾ ਜਾਂਦਾ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਰਿਯੂਮਰਸ ਤੇ ਨਾ ਜਾਓ ਇੱਕ ਫੈਕਟ ਚੈੱਕ ਜ਼ਰੂਰ ਕਰੋ ਕਿ ਜਿਹੜੀ ਸਹੀ ਖਬਰ ਹੈਗੀ ਆਥੈਂਟੀਕੇਟਿਡ ਖਬਰ ਹੈਗੀ ਉਸ ਨੂੰ ਹੀ ਰ ਹਿਊਮਨ ਮੰਗਰਿੰਗ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਸਰ ਅੱਜ ਟੈਕਿੰਗ ਦਾ ਖਾਸ ਤੌਰ ਤੇ ਬੜ ਬਰਬਾਦ ਦੇ ਇੱਕ ਜਨਰਲ ਜਵੇ ਉਹ ਬੈਸਾਖੀ ਹੈਗੀ 14 ਅਪ੍ਰੈਲ ਤੇ ਅਦਰਵਾਈਜ਼ ਵੀ ਪਾਕਿਸਤਾਨ ਦੀ ਹਰਕਤਾਂ ਕਰਕੇ ਅਸੀਂ ਬਿਲਕੁਲ ਅਲਰਟ ਹੈਗੇ ਤੇ ਸਾਡਾ ਮੇਨ ਮਕਸਦ ਹੈਗਾ ਸਟੇਟ ਨੂੰ ਸਿਕਿਉਰ ਰੱਖਿਆ ਜਾਵੇ ਲੋਕਾਂ ਨੂੰ ਇੱਕ ਫੀਲਿੰਗ ਆਫ ਕੌਨਫੀਡੈਂਸ ਹੋਵੇ ਕਿ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਉਹ ਵਿਜ਼ੀਬਲ ਪ੍ਰੈਜ਼ੈਂਸ ਉਹ ਪੰਜਾਬ ਦੀ ਸੜਕਾਂ ਤੇ ਹੋਵੇ ਅਗਲੇ ਨੂੰ ਕਲੀਅਰ ਕਰਨਾ ਚਾਹੀਦਾ ਪੰਜਾਬ ਦੇ ਸਰ